ਤਾਂ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਅੱਜ ਦੇ ਦਿਨ ਦੋ ਗੱਲਾਂ ਬੜੀਆਂ ਖਾਸ ਰਹੀਆਂ। ਜੇ ਤੁਸੀਂ ਧਿਆਨ ਕੀਤਾ ਹੈ, ਬਹੁਤ ਸਾਰੀਆਂ ਖਾਸ ਗੱਲਾਂ ਸੀ, ਪਰ ਉਹਨਾਂ ਦੇ ਵਿੱਚੋਂ ਦੋ ਨੂੰ ਮੈਂ ਅੰਡਰਲਾਈਨ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਸ ਦੇ ਵਿੱਚ ਐਲਓਪੀ ਪ੍ਰਤਾਪ ਸਿੰਘ ਬਾਜਵਾ ਜਦੋਂ ਬੋਲ ਰਹੇ ਸੀ ਤਾਂ ਉਹਨਾਂ ਨੇ ਬਹੁਤ ਸਾਰੇ ਜਿਹੜੇ ਆ ਇਲਜ਼ਾਮ ਸਰਕਾਰ ਤੇ ਲਾਏ, ਜਦੋਂ ਖੁੱਲੀ ਗੱਲ ਹੋ ਰਹੀ ਸੀ ਕਿ ਤੁਹਾਡੇ ਵੱਲੋਂ ਹੈਲੀਕਾਪਟਰ ਜਿਹੜਾ ਹੈ ਉਹ ਗਲਤ ਯੂਜ਼ ਕੀਤਾ ਜਾਂਦਾ ਹੈ, ਪ੍ਰਾਈਵੇਟ ਜੈਟ ਲਏ ਜਾਂਦੇ ਆ। ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਉਹਨਾਂ ਨੇ ਕਹੀਆਂ ਔਰ ਉਹਨਾਂ ਦੇ ਵਿੱਚੋਂ ਇੱਕ ਗੱਲ ਉਹਨਾਂ ਨੇ ਮੀਡੀਆ ਦੇ ਸਾਹਮਣੇ ਵੀ ਕਹੀ ਕਿ ਜਦੋਂ ਕੈਮਰੇ ਚੱਲਦੇ ਆ, ਦੋ ਕੈਮਰੇ ਲੱਗੇ ਹੋਏ ਨੇ, ਤਾਂ ਕਹਿੰਦੇ ਨੇ ਕਿ ਜਿਹੜਾ ਵਿਰੋਧੀ ਧਿਰ ਦਾ ਜੋ ਰੌ ਹੈ, ਜੋ ਉਹਨਾਂ ਵਾਲਾ ਖੇਮਾ ਹੈਗਾ, ਉਸ ਨੂੰ ਵਾਈਡ ਐਂਗਲ ਦੇ ਵਿੱਚ ਦਿਖਾਇਆ ਜਾਂਦਾ, ਯਾਨੀ ਦੂਰੋਂ ਜਿਹੜੀ ਹੈ ਤਸਵੀਰ ਲਈ ਜਾਂਦੀ ਹੈ। ਉਸ ਦੇ ਵਿੱਚ ਉਹ ਕਹਿੰਦੇ ਸਾਨੂੰ ਇਤਰਾਜ਼ ਆ ਕਿ ਲੋਕਾਂ ਨੂੰ, ਦੇਖਣ ਵਾਲਿਆਂ ਨੂੰ ਇਹੀ ਪਤਾ ਨਹੀਂ ਲੱਗਦਾ ਕਿ ਸਾਹਮਣੇ ਖੜਾ ਕੌਣ ਹੈ। ਔਰ ਦੂਜੀ ਗੱਲ, ਵੱਡਾ ਰੌਲਾ ਸੀ ਬਹੁਤ ਸਾਰਾ, ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਵੀ ਇਹ ਗੱਲਾਂ ਹੋਈਆਂ ਕਿ ਪੰਜਾਬ ਦੇ ਵਿੱਚ ਬਾਹਰੀ ਸੂਬਿਆਂ ਦੇ ਨੌਜਵਾਨ ਨੌਕਰੀਆਂ ਲੈ ਰਹੇ ਆ ਔਰ ਵਿਰੋਧੀ ਧਿਰ ਦੇ ਵੱਲੋਂ ਇਸ ਗੱਲ ਨੂੰ ਰੇਜ਼ ਵੀ ਕੀਤਾ ਗਿਆ, ਚੱਕਿਆ ਵੀ ਗਿਆ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਸਾਡੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਬਹੁਤ ਸਾਰਾ ਟੈਲੈਂਟ ਹੈ, ਉਹ ਐਜੂਕੇਟਡ ਨੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤਾਂ ਉਹ ਇਲਜ਼ਾਮ ਲਾ ਰਹੇ ਸੀ ਪੰਜਾਬ ਸਰਕਾਰ ਤੇ ਸਿੱਧੇ ਤੌਰ ਦੇ ਉੱਤੇ। ਔਰ ਉੱਤੇ ਮੀਤ ਹੇਅਰ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਦੇ ਵੱਲੋਂ ਵੀ ਕੁਝ ਜਵਾਬ ਦਿੱਤੇ ਗਏ। ਹੁਣ ਇਹਨਾਂ ਦੋਹਾਂ ਗੱਲਾਂ ਤੇ ਜਦੋਂ ਅਸੀਂ ਜਵਾਬ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਤੋਂ ਲਿਆ ਕਿ ਪ੍ਰਤਾਪ ਸਿੰਘ ਬਾਜਵਾ ਬਹੁਤ ਸਾਰੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਔਰ ਇਸੇ ਗੱਲ ਨੂੰ ਲੈ ਕੇ ਜਦੋਂ ਮੀਤ ਹੇਅਰ ਹੋਰਾਂ ਨਾਲ ਗੱਲਬਾਤ ਕੀਤੀ ਗਈ ਕਿ ਤੁਹਾਡੇ ਵੱਲੋਂ ਪੰਜਾਬ ਦੇ ਵਿੱਚ ਬਾਹਰੀ ਸੂਬਿਆਂ ਵੱਲੋਂ ਕੀਤੀਆਂ ਗਈਆਂ ਜਿਹੜੀਆਂ ਅਪਾਇੰਟਮੈਂਟਸ ਨੇ, ਉਹਨਾਂ ਤੇ ਤੁਹਾਡਾ ਜਵਾਬ ਕੀ ਹੈ, ਕੀ ਕੁਝ ਕਿਹਾ, ਉਹ ਜੋ ਤੁਹਾਨੂੰ ਸੁਣਾਉਣੇ ਆ।
ਜਦੋਂ ਦੁਬਾਰਾ ਵਾਪਸ ਆਇਆ, ਉਹਨੂੰ ਇੰਨਾ ਪੁੱਛਣਾ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਨੇ 5 ਸਾਲ ਜਿਹੜੇ ਕੰਮ ਕੀਤੇ, ਉਹਦੀ ਰਿਪੋਰਟ ਦਿਓ ਜੀ। ਅਸੀਂ ਤਾਂ ਰਿਪੋਰਟ ਅੰਦਰ ਦਿੱਤੀ ਹੈ, ਕਿੰਨੇ ਮਹੱਲਾ ਕਲੀਨਿਕ ਬਣਾਤੇ, ਕਿੰਨੇ ਅਸੀਂ ਐਮੀਨੇਸ਼ਨ ਸਕੂਲ ਬਣਾਤੇ, ਕਿੰਨਾ ਪੁਲਿਸ ਲਈ ਗੱਡੀਆਂ ਲੈਤੀਆਂ, ਕੀ ਕੁਝ ਕੀਤਾ। ਬਾਜਵਾ ਸਾਹਿਬ ਨੂੰ ਇਹ ਕਿਹੋ ਕਿ ਸਰ, ਜੋ ਤੁਹਾਡੀ ਸਰਕਾਰ ਨੇ ਕੀਤਾ ਉਹ ਜਿਹੜਾ ਇੱਥੇ ਪੇਸ਼ ਕਰੋ, ਮਿਹਰਬਾਨੀ ਹੈ ਤੁਹਾਡੀ। ਗੱਲਾਂ ਨਾਲ ਨਹੀਂ ਕੰਮ ਚੱਲਦਾ, ਮੈਂ ਗੱਲਾਂ ਕਰਕੇ ਤੁਸੀਂ ਗਾਂਹ ਜਾਓ।
ਕਿਉਂ ਨਹੀਂ ਕੈਮਰੇ ਮਾਰਦੇ ਉਹਨਾਂ ਦੇ ਤੁਸੀਂ?
ਕਿਹੜੇ ਆ?
ਕੈਮਰੇ ਕਿਉਂ ਨਹੀਂ ਫੋਕਸ ਕਰਦੇ ਉਹਨਾਂ
ਮੇਰੀ ਗੱਲ ਸੁਣੋ, ਆ ਬਾਹਰ ਕੈਮਰੇ ਸਾਰੇ ਉਹਨਾਂ ਲਈ ਆ। ਹਾਂ, ਆ ਬਾਹਰ, ਉਹ ਬਾਹਰ ਏਦਾਂ ਕਹਿੰਦਾ।
ਅੰਦਰ ਕਿਉਂ ਨਹੀਂ?
ਉਹ ਮੇਰੀ ਗੱਲ ਸੁਣੋ, ਉਹ ਪੰਜ ਸੱਤ ਜਾਣੇ ਜਿਹੜੇ ਨਾ, ਉਹ ਬਾਜਵੇ ਦੇ ਬੂਹੇ ਅਗਾੜੀ ਉੱਥੇ ਲਾ ਲਿਆ ਕਰੋ ਜਾ ਕੇ।
ਗੱਲ ਸਪਸ਼ਟ ਜਿਹੜੀ ਆ ਉਹ ਕੀਤੀ, ਕੱਲੀ ਸਪਸ਼ਟ ਨਹੀਂ ਕੀਤੀ। ਮੈਂ ਬਾਜਵਾ ਸਾਹਿਬ ਨੂੰ ਵੀ ਤੇ ਜਿੰਨੇ ਵਿਰੋਧੀ ਧਿਰ ਦੇ ਸਾਡੇ ਸਾਬਕਾ ਕੋਈ ਮੰਤਰੀ ਬੈਠੇ ਆ, ਕੋਈ ਸਾਬਕਾ ਮੈਂਬਰ ਪਾਰਲੀਮੈਂਟ ਹੈ, ਬਾਜਵਾ ਸਾਹਿਬ ਵੀ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਸਾਰਿਆਂ ਨੂੰ ਪੁੱਛਿਆ, ਕਿਉਂਕਿ ਨਾ ਐਕਚੁਅਲੀ ਆਦਤ ਕੀ ਕੀ ਪੈ ਗਈ, ਕੋਈ ਬੰਦਾ ਸੋਸ਼ਲ ਮੀਡੀਆ ਤੇ ਕੋਈ ਗੱਲ ਵਿਦਆਊਟ ਐਨੀ ਲੌਜਿਕ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਰੇਜ਼ ਕਰ ਦਿੰਦਾ। ਤਾਂ ਸਾਡੇ ਕਈ ਪੋਲੀਟੀਕਲ ਬੰਦੇ ਵੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਰਾ ਕਾਨੂੰਨ ਦਾ ਪਤਾ ਕਰਕੇ, ਸੰਵਿਧਾਨ ਦਾ ਪਤਾ ਕਰਕੇ ਕੀ ਚੀਜ਼ ਪੋਸੀਬਲ ਹੈ, ਕੀ ਚੀਜ਼ ਨਹੀਂ, ਜ਼ਿੰਮੇਵਾਰ ਬੰਦੇ ਆ ਜਿਹੜੇ, ਉਹਨਾਂ ਨੂੰ ਉਹੀ ਗੱਲ ਜਿਹੜੀ ਹੈ ਰੇਜ਼ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਜੀ ਬਾਹਰਲੇ ਨੌਕਰੀ ਦਿੱਤੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈ, ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮਿਸਾਈਲ ਹੈ, ਕਿਤੇ ਵੀ ਰਹਿੰਦਾ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਦੀ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ 4 ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ ਨੇ। ਅਸੀਂ ਕਿ ਬਾਹਰਲਿਆਂ ਨੂੰ ਕਿਸ ਤਰ੍ਹਾਂ ਰੋਕੀਏ, ਅਸੀਂ ਉਹਦੇ ਲਈ ਇਹ ਕੀਤਾ ਵੀ ਅਸੀਂ ਪਿੱਛੇ ਜੇ ਤੁਹਾਡੇ ਸਾਰੇ ਦੇ ਧਿਆਨ ਚੋਂ ਅਸੀਂ ਕੈਬਨਿਟ 'ਚ ਵੀ ਲੈ ਕੇ ਆਂਦਾ ਕਿ ਜੀ 10ਵੀਂ ਦੇ ਲੈਵਲ ਦਾ ਜਿਹੜੇ ਕਲਾਸ ਸੀ ਲਈ ਟੈਸਟ ਦੇਣਾ ਪਊਗਾ, ਜਿਹੜੇ ਕਲਾਸ 4 ਹੈ ਉਹਨਾਂ ਲਈ 8ਵੀਂ ਦੇ ਲੈਵਲ ਦਾ ਪੰਜਾਬੀ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕੋਈ ਫੇਰ ਵੀ ਕਲੀਅਰ ਕਰਕੇ ਆ ਜਾਂਦਾ ਤਾਂ ਹੁਣ ਅਸੀਂ ਦੇਸ਼ ਦਾ ਸੰਵਿਧਾਨ ਤਾਂ ਜਿਹੜਾ ਉਹਨੂੰ ਬਦਲ ਨਹੀਂ ਸਕਦੇ। ਸੋ ਮੈਂ ਅੰਦਰ ਇਹੀ ਗੱਲ ਰੇਜ਼ ਕੀਤੀ ਵੀ ਤੁਸੀਂ ਕੋਈ ਆਈਡੀਆ ਦੱਸ ਦਿਓ ਜੇ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਆਪਾਂ ਰੋਕ ਲਈਏ। ਹਰਿਆਣੇ ਵੀ ਇੱਕ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਹਾਈ ਕੋਰਟ ਨੇ ਉਹਨੂੰ ਸਟੇ ਕਰਤਾ। ਸੋ ਇਹ
ਸੋਲੂਸ਼ਨ ਨਿਕਲਿਆ
ਰੈਜ਼ੋਲੂਸ਼ਨ ਨਾਲ ਤੁਸੀਂ ਦੇਸ਼ ਦਾ ਸੰਵਿਧਾਨ ਨਹੀਂ ਬਦਲ ਸਕਦੇ, ਹਨਾ? ਠੀਕ ਹੈ, ਇਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੀ ਜੀ, ਬਾਜਵਾ ਸਾਹਿਬ ਕਹਿੰਦੇ ਫਰਜ਼ੀ ਡੋਮਿਸਾਈਲ ਹੀ ਪੇਸ਼ ਕਰਤੇ।
ਇਹਨੂੰ ਤੁਸੀਂ, ਮੈਂ ਦੇਖੋ, ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਡੋਮਿਸਾਈਲ ਦੇ ਨਾਲ ਕੋਈ ਨੌਕਰੀ ਜਿਹੜੀ ਹੈ ਉਹਦੇ 'ਚ ਰਿਜ਼ਰਵੇਸ਼ਨ ਨਹੀਂ ਹੈਗੀ। ਡੋਮਿਸਾਈਲ ਦੀ ਰਿਜ਼ਰਵੇਸ਼ਨ ਸਿਰਫ ਜੇ ਕਿਸੇ ਬੱਚੇ ਨੇ ਐਡਮਿਸ਼ਨ ਲੈਣੀ ਹੈ ਕਿਸੇ ਕਹਿ ਲਓ ਵੀ ਇੰਸਟੀਚਿਊਟ ਦੇ ਵਿੱਚ, ਉਹਦੇ ਲਈ ਜਿਹੜੀ ਡੋਮਿਸਾਈਲ ਦੀ ਜਿਹੜੀ ਰਿਜ਼ਰਵੇਸ਼ਨ ਹੈ, ਨੌਕਰੀ ਲਈ ਤਾਂ ਹੈ ਹੀ ਨਹੀਂ। ਸੋ ਐਵੇਂ ਬੇਫਾਲਤੂ ਗੱਲਾਂ, ਕਿਉਂਕਿ ਲੌਜੀਕਲ ਆਨਸਰ ਉੱਥੇ ਨਾ ਬਾਜਵਾ ਸਾਹਿਬ ਕੋਲੇ ਸੀ, ਨਾ ਕਿਸੇ ਹੋਰ ਸਾਬਕਾ ਮੰਤਰੀ ਜਿਹੜੇ ਮੌਜੂਦਾ ਮੈਂਬਰ ਆ ਉਹਨਾਂ ਕੋਲੇ ਸੀ। ਸਿਰਫ ਕੋਈ ਗੱਲ ਜਿਹੜੀ ਤੇ ਲੱਗਦਾ ਵੀ ਆ ਸੋਸ਼ਲ ਮੀਡੀਆ ਤੇ ਵਿਊ ਜ਼ਿਆਦਾ ਮਿਲ ਸਕਦੇ ਆ, ਉਹ ਗੱਲਾਂ ਜਿਹੜੀਆਂ ਉੱਥੇ ਰੇਜ਼ ਜਿਹੜੀਆਂ ਨੇ ਉਹ ਕੀਤੇ ਜਾਂਦੇ। ਪਰ ਮੈਨੂੰ ਲੱਗਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਇਸ ਸਦਨ ਦੇ ਅੰਦਰ ਬੈਠੇ ਆ, ਲੱਖਾਂ ਲੋਕਾਂ ਦੇ ਨੁਮਾਇੰਦੇ ਆ, ਉਹਨਾਂ ਨੂੰ ਜੋ ਵਾਜਬ ਗੱਲ ਹੈ ਉਹੀ ਇੱਥੇ ਕਰਨੀ ਚਾਹੀਦੀ ਹੈ।